ਗਲੀਆਂ ਭਰੀਆਂ ਹੋਈਆਂ ਸਾਰੀਆਂ।
ਆ ਵੇਖੋ, ਆ ਵੇਖੋ। ਮੈਂ ਨਗਰ ਨਿਗਮ ਕਮਿਸ਼ਨਰ ਨੂੰ, ਐਸਈ ਓਨਮ ਨੂੰ, ਔਰ ਮੈਂ ਕੱਲ੍ਹ ਇਹੋ ਜਿਹਾ ਧਰਨਾ ਮਾਰੂੰਗਾ, ਕਾਰਪੋਰੇਸ਼ਨ ਸਾਰੀ ਵੇਖੇਗੀ।
ਆਪਣੀ ਚੈਟਿੰਗ ਹੋਈ ਸਾਡੀ।
ਦੱਸੋ ਜੇਈ ਸਾਹਿਬ।
ਮੈਂ ਤੇ ਕਿਹਾ, ਮੈਂ ਤੈਨੂੰ ਕਿਹਾ, ਮੈਂ ਕਿਹਾ ਜਵਾਬ ਦੇ ਦੇ। ਮੈਂ ਕਿਹਾ ਤੂੰ ਕਾਹਦਾ ਕੁਮਾਰ ਹੈ ਯਾਰ, ਤੂੰ ਇਹ ਬੀਏ ਪਾਸ, ਤੂੰ ਪੜ੍ਹਿਆ ਲਿਖਿਆ ਆਦਮੀ ਹੈ, ਤੂੰ ਕਮਿਸ਼ਨਰ ਰਹਿ ਚੁੱਕਾ ਹੈ, ਤੂੰ ਰਿਟਾਇਰ ਹੋਇਆ।
ਏਰੀਆ ਡੇਢ ਮਹੀਨੇ ਬਾਅਦ ਆਪਾਂ ਕੀ ਕੀਤਾ?
ਕੰਪਲੇਂਟ ਸਾਲਵ ਹੋਇਆ ਨਾ?
ਇੱਕ ਮਿੰਟ ਅੰਕਲ, ਇੱਕ ਮਿੰਟ, ਮੈਨੂੰ ਜਰਾ 2 ਮਿੰਟ ਦਿਓ। ਮੈਂ ਡੇਢ ਮਹੀਨੇ ਤੋਂ
ਸਾਲਵ ਹੋਇਆ ਕੰਪਲੇਂਟ, ਇਹ ਕਹੋ ਸਾ ਤੁਸੀਂ, ਇਹ ਤੁਸੀਂ
ਹਜੇ ਗੋਕਲ ਵਿਹਾਰ ਚੰਨੀ, ਮੇਰਾ ਫੋਨ ਲਿਆਓ, ਮੈਂ ਤੁਹਾਨੂੰ ਦੱਸਾਂ। ਬੇੜਾ ਗਰਕ ਕਰਕੇ ਰੱਖਤਾ ਕਾਰਪੋਰੇਸ਼ਨ ਨੇ।
ਕੰਪਲੇਂਟ ਸਾਲਵ ਹੋਇਆ? ਹੋਇਆ ਨਾ?
ਕਿਹੜਾ ਸਾਲਵ ਹੋਇਆ? ਦੱਸੋ, ਇਹ ਸਾਲਵ ਕਹਿੰਦੇ ਇਹਨੂੰ? ਇਹਨੂੰ ਸਾਲਵ ਕਹਿੰਦੇ ਹੋ? ਆ ਵੇਖੋ, ਚੈਂਬਰ ਅਜੇ ਤੱਕ ਭਰੇ ਪਏ ਆ।
ਓਏ, ਤੇ ਮਹੱਲਾ ਇਕੱਠਾ ਕਰ ਸਾਰਾ, ਵੇਖੀ।
ਆਓ ਵੇਖੋ।
ਕੱਢੋ ਸਾਰੇ, ਆ ਜਾਓ ਬਾਹਰ।
ਬਾਹਰ ਆਓ ਸਾਰੇ।
ਗੰਦ ਪਾਤਾ ਮਹੱਲੇ ਨੂੰ, ਹੁਣ ਮੈਂ ਧਰਨਾ ਮਾਰੂੰਗਾ।
ਗੋਡੇ ਗੋਡੇ
ਇਹ ਜਿਹੜਾ ਮੰਦੀ ਮੈਂ।
ਇਹ ਕਹਿ ਰਹੇ ਨੇ ਭਾਜੀ, ਕਹਿੰਦੇ ਆ ਵੀ ਤੁਸੀਂ ਟਰਾਲੀਆਂ ਭਰ ਭਰ ਜਾ ਕੇ ਇੱਥੇ ਵੋਟਾਂ ਪਾਉਂਦੇ ਰਹੇ ਜੇ।
ਉਹਦੇ ਸਪਰੇਅ ਕਰਨ ਵਾਲੇ।
ਵੋਟਾਂ ਪਾਈਆਂ। ਆਮ ਆਦਮੀ ਪਾਰਟੀ ਮੁਰਦਾਬਾਦ! ਆਮ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਜਿਹੜਾ ਗਰਕ ਹੁੰਦੇ ਆ, ਲੋਕ ਬਿਮਾਰੀਆਂ ਨਾਲ ਮਰਨ ਡਏ ਨੇ। ਆਓ, ਅੱਗੇ ਆਓ। ਸੰਦੀਪ ਸ਼ਰਮਾ ਰਿੰਕਾ, ਮੌਜੂਦਾ ਕੌਂਸਲਰ। ਹਜੇ ਇਲੈਕਸ਼ਨ ਨਹੀਂ ਹੋਏ ਤਾਂ ਮੈਂ ਮੌਜੂਦਾ ਹੀ ਹਾਂ। ਮੈਂ ਇਹਨਾਂ ਵਾਸਤੇ ਮੌਜੂਦਾ ਹੀ ਹਾਂ ਹਜੇ ਵੀ।
ਮੌਜੂਦਾ ਜੇ।
ਮੈਂ ਮੌਜੂਦਾ ਕੌਂਸਲਰ। ਅੱਜ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, 23 ਜਨਵਰੀ 2023 ਦੇ ਵਿੱਚ ਕਾਰਪੋਰੇਸ਼ਨ 22 ਜਨਵਰੀ ਨੂੰ ਭੰਗ ਹੋਈ ਸੀ। ਉਸ ਤੋਂ ਬਾਅਦ ਮੇਰੇ ਇਲਾਕੇ 'ਚ ਛੋਟੀਆਂ-ਛੋਟੀਆਂ ਸਮੱਸਿਆਵਾਂ ਸ਼ੁਰੂ ਹੋ ਗਈਆਂ, ਪਰ ਅਸੀਂ ਲੱਗੇ ਰਹੇ। ਅੱਜ ਉਹ ਵੱਡਾ ਰੂਪ ਧਰ ਗਈਆਂ, ਜਦ ਕਿ ਨਗਰ ਨਿਗਮ ਕਮਿਸ਼ਨਰ ਔਰ ਕਾਰਪੋਰੇਸ਼ਨ ਨੇ ਕੋਈ ਸੁਣਵਾਈ ਨਹੀਂ ਕੀਤੀ। ਅੱਜ ਲੋਕਾਂ ਨੂੰ ਤੇ ਸਾਨੂੰ ਸੜਕਾਂ ਤੇ ਆਉਣ ਨੂੰ ਮਜਬੂਰ ਕੀਤਾ। ਔਰ ਅਸੀਂ ਬਹੁਤ ਜਲਦ, ਜੇ ਇਹ ਮੇਰੀ ਵਾਰਡ ਦੀ ਸਮੱਸਿਆ ਜਲਦੀ ਹੱਲ ਨਾ ਹੋਈ, ਮੈਂ ਆਪਣੀ ਸਾਰੀ ਵਾਰਡ ਸਮੇਤ ਇਹੋ ਜਿਹਾ ਧਰਨਾ ਮਾਰੂੰਗਾ, ਕਾਰਪੋਰੇਸ਼ਨ ਕਮਿਸ਼ਨਰ ਤੇ ਸਾਰਾ ਕਾਰਪੋਰੇਸ਼ਨ ਹਿੱਲ ਜਾਏਗੀ ਕਿ ਕੋਈ ਬੰਦੇ ਨੇ ਧਰਨਾ ਮਾਰਿਆ। ਇਹ ਮੈਂ ਚੈਲੰਜ ਕਰਦਾ ਜੇ।
ਕਿੰਨੀ ਦੇਰ ਤੋਂ ਮੁਸ਼ਕਲ ਆ ਰਹੀ ਹੈ ਜੀ?
ਇਹ ਪਿਛਲੇ 3 ਮਹੀਨੇ ਤੋਂ ਇਹ ਗਲੀ ਰੋਜ਼ ਮੈਂ, ਇਹ ਮੇਰੇ ਫੋਨ ਦੇ ਵਿੱਚ ਵੇਖੋ, ਤੁਹਾਨੂੰ ਮੈਂ ਵਿਖਾਨਾ, ਕਮਿਸ਼ਨਰ ਸਾਹਿਬ ਦੇ WhatsApp ਤੇ ਮੈਂ ਤਕਰੀਬਨ ਫੋਟੋਆਂ ਪਾਈਆਂ ਨੇ ਹਰ ਚੀਜ਼ ਦੀਆਂ, ਕਿਉਂਕਿ ਮੈਂ ਕਿਸੇ ਨਾਲ ਹਮੇਸ਼ਾ ਜ਼ਿੰਦਗੀ 'ਚ ਗੱਲ ਤਰਕ ਨਾਲ ਕੀਤੀ ਹੈ, ਬੇਤਰਕੀ ਹੋ ਕੇ ਗੱਲ ਨਹੀਂ ਕੀਤੀ। ਮੈਂ ਤੁਹਾਨੂੰ ਵਿਖਾਨਾ, ਇੱਕ ਨਹੀਂ, ਨਹੀਂ।
ਮੈਂ ਕੰਪਲੇਂਟ ਲਿਖਾਈ, 690 ਨੰਬਰ ਆ।
ਇਹ ਕਮਿਸ਼ਨਰ ਅੰਮ੍ਰਿਤਸਰ ਦਾ ਨੰਬਰ, ਜਿਹੜੇ ਜਿਹੜੇ ਇਲਾਕੇ ਤੋਂ ਕੰਪਲੇਂਟ ਆਂਦੀ ਗਈ, ਮੈਂ ਵਿਖਾਉਂਦਾ ਗਿਆ ਉਹਨਾਂ ਨੂੰ, ਰੋਜ਼ WhatsAppਾਂ ਤੇ ਪਾਉਂਦਾ ਗਿਆ। ਇਹ ਜੋਲੀ ਬਾਊ ਜੀ ਜਿਹੜੇ ਖੜ੍ਹੇ ਨੇ, ਉਹਨਾਂ ਦੀ ਗਲੀ ਦੀ, ਇਹ ਨਾਲ ਨਾਲ ਸਾਰੀਆਂ ਗਲੀਆਂ ਦੀ ਆ। ਮੈਂ ਕਮਿਸ਼ਨਰ ਸਾਹਿਬ ਨੂੰ ਰੋਜ਼ ਕੰਪਲੇਂਟਾਂ ਫਾਰਵਰਡ ਕੀਤੀਆਂ, ਨਾਲ ਐਸਈ ਸਾਹਿਬ ਨੂੰ ਕੀਤੀਆਂ।
ਤੇ ਉਸ ਤੋਂ ਬਾਅਦ ਵੀ ਤੁਹਾਡਾ ਕੋਈ ਹੱਲ ਨਹੀਂ ਹੋਇਆ?
ਨਾ, ਕੋਈ ਹੱਲ ਨਹੀਂ ਹੋਇਆ। ਅੱਜ ਨੋਜ਼ਲ ਗੱਡੀ ਭੇਜੀ ਜੇ, ਅੱਜ ਇਹਨਾਂ ਨੋਜ਼ਲ ਗੱਡੀ ਭੇਜੀ ਹੈ, ਪਰ ਨੋਜ਼ਲ ਗੱਡੀ ਦਾ ਕੰਮ ਨਹੀਂ ਹੈ। ਗੱਡੀ ਸੁਪਰ ਸੱਕਰ ਚਾਹੀਦੀ ਹੈ, ਜਿਹੜੀ ਮੁਰਗੀ ਖਾਨੇ ਦੀ ਲਾਈਨ ਸਾਫ਼ ਕਰੇ, ਜੋ ਕਿ ਅਸੀਂ ਕਰਾਉਂਦੇ ਰਹੇ ਹਾਂ ਪਹਿਲੇ।
ਕਿਹੜੇ ਕਿਹੜੇ ਇਲਾਕੇ 'ਚ ਮੁਸ਼ਕਲ ਆ ਰਹੀ ਹੈ, ਜਿਹੜਾ ਕਿਹੜੇ?
ਸਾਰੇ ਹੀ।
ਮੇਰੇ ਕੋਲ ਪੁੱਛੋ ਕਿਹੜਾ ਇਲਾਕਾ ਨਹੀਂ, ਮੇਰੀ ਵਾਰਡ ਦਾ ਕਿਹੜਾ ਇਲਾਕਾ ਇਸ ਵੇਲੇ ਗ੍ਰਸਤ ਨਹੀਂ ਹੈਗਾ ਸੀਵਰ ਨਾਲ। ਗੋਕਲ ਵਿਹਾਰ ਦੀਆਂ ਪੰਜੇ ਗਲੀਆਂ, ਲੋਕਾਂ ਦੇ ਘਰਾਂ ਦੀਆਂ ਨੀਹਾਂ ਪੋਲੀਆਂ ਪੈ ਗਈਆਂ ਨੇ ਪਾਣੀ ਨਾਲ। ਪੰਜੇ ਗਲੀਆਂ ਗੋਕਲ ਵਿਹਾਰ ਦੀਆਂ, ਜਗਦੰਬੇ ਕਲੋਨੀ ਦੀਆਂ 9 ਨੰਬਰ ਗਲੀ ਤੱਕ ਸੀਵਰ ਭਰੇ ਪਏ ਨੇ। ਕੂੜਾ ਇੱਥੋਂ ਨਹੀਂ ਚੁੱਕਿਆ ਜਾਂਦਾ। ਬੋਰਡ ਵਾਲਾ ਸ਼ਿਵਾਲਾ, ਜਵਾਹਰ ਨਗਰ, ਨਿਊ ਜਵਾਹਰ ਨਗਰ, ਗ੍ਰੀਨ ਵੈਲੀ, ਮੁਰਗੀਖਾਨੇ ਵਾਲੀ ਗਲੀ, ਸਾਰਾ ਇਲਾਕਾ ਤਰਸਤ ਹੋਇਆ ਪਿਆ।
ਆ ਕੈਮਰਾ ਮਾਰ ਕੇ ਵੇਖੋ।
ਆ ਕੈਮਰਾ ਇੱਧਰ। ਗਲੀ, ਮੈਨੂੰ ਇੱਕ ਗਲੀ ਦਾ ਤੁਸੀਂ ਨਾਂ ਦੱਸੋ, ਕੋਈ ਬੰਦਾ ਇੱਥੇ ਖੜਾ ਕਿ ਜਿੱਥੇ ਸੀਵਰ ਦੀ ਇਸ ਵੇਲੇ ਪ੍ਰੋਬਲਮ ਨਾ ਹੋਵੇ। ਪਾਠਕ ਸਾਹਿਬ ਵਾਲੀ ਗਲੀ, ਮਠਾਰੂ ਸਾਹਿਬ ਵਾਲੀ ਗਲੀ, ਕੱਲੇ ਕੱਲੇ ਘਰ ਦਾ ਮੈਂ ਤੁਹਾਨੂੰ ਦੱਸ ਸਕਦਾ। ਲੋਕ ਇਸ ਵੇਲੇ ਸੀਵਰੇਜ ਨਾਲ ਬੈਠੇ ਨੇ ਚੁੱਪ ਕਰਕੇ, ਕਿਉਂ ਕਿ ਕਿਸੇ ਨਾ ਕਿਸੇ ਲੋਕਾਂ ਨੂੰ ਮੇਰੇ ਤੇ ਵਿਸ਼ਵਾਸ ਹੈ ਕਿ ਇਹ ਕੰਮ ਜ਼ਰੂਰ ਕਰਾਏਗਾ।
ਅਗਰ ਹੁਣ ਵੀ ਮਸਲਾ ਲਾਣਾ ਤਾਂ ਅਗਲਾ ਰਸਤਾ ਧਰਨਾ ਦੇਵਾਂਗੇ।
ਤਾਂ ਆਪਾਂ ਧਰਨਾ ਦੇਵਾਂਗੇ, ਕਾਰਪੋਰੇਸ਼ਨ ਕਮਿਸ਼ਨਰ ਦੇ ਖਿਲਾਫ ਧਰਨਾ ਦੇਵਾਂਗੇ, ਨਹੀਂ ਤਾਂ ਡੀਸੀ ਸਾਹਿਬ ਦੇ ਖਿਲਾਫ ਵੀ ਧਰਨਾ ਮਾਰਾਂਗੇ।
ਮੈਂ ਜਵਾਬ ਭਾਜੀ, ਅੱਜ ਤੋਂ ਪਹਿਲਾਂ
ਇੱਕ ਮਿੰਟ, ਜਵਾਬ ਦੇ ਦਿਓ। ਇੱਕ ਮਿੰਟ, ਝੂਠ ਨਹੀਂ ਬੋਲਣਾ, ਝੂਠ ਨਹੀਂ। ਮੇਰੀ ਗੱਲ ਸੁਣੋ, 2 ਮਹੀਨੇ ਤੋਂ ਕਾਰਪੋਰੇਸ਼ਨ ਨਾਲ ਲਗਾਤਾਰ ਸੰਪਰਕ ਸਾਧਨ ਤੋਂ ਬਾਅਦ ਇਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਇਹਨਾਂ ਨੇ ਇਲਾਕੇ ਦਾ ਬੇੜਾ ਗਰਕ ਕਰਕੇ ਰੱਖਤਾ। ਨਾ ਕੂੜਾ ਚੁੱਕਿਆ ਜਾਣ ਡਿਆ, ਨਾ ਸੀਵਰੇਜ ਸਾਫ਼ ਹੋਣ ਡਿਆ। ਇਹ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਸੀ, ਜਿਹੜੇ ਕਿ ਅੱਜ ਲੋਕ ਤੰਗ ਬੈਠੇ ਨੇ ਘਰਾਂ ਦੇ ਵਿੱਚ। ਇਹ ਗਲੀ ਦੇ ਵਿੱਚ ਇੰਨਾ ਇੰਨਾ ਪਾਣੀ ਇਕੱਠਾ ਹੀ, ਮਾਨ ਸਾਹਿਬ ਦੱਸੋ।
2 ਮਹੀਨੇ ਹੋ ਗਏ ਨਾ ਹੋ ਗਏ।
ਪਰ ਸਰਕਾਰ ਕਹਿੰਦੇ ਅਸੀਂ ਲੋਕਾਂ ਦੇ ਕੰਮ ਪਹਿਲ ਦੇ ਆਧਾਰ ਤੇ ਕਰਦੇ।
ਕਿਹੜੀ ਸਰਕਾਰ ਤੇ ਕਿਹੜੇ ਪਹਿਲ ਦੇ ਕੰਮ? ਜ਼ੀਰੋ, ਜ਼ੀਰੋ। ਇੱਕ ਮਿੰਟ।
ਬੱਚੇ ਮਰਵਾਣੇ ਇਹਨਾਂ ਨੇ, ਬੰਦੇ ਮਰਵਾਣੇ, ਬਜ਼ੁਰਗ ਮਰਵਾਣੇ ਸਰਕਾਰ ਨੇ।
ਇੱਕ ਮਿੰਟ। ਇੱਕ ਮਿੰਟ, ਇਹ ਅੱਜ ਦੱਸੋ ਮਾਨ ਸਾਹਿਬ, ਸਾਰੇ ਇਲਾਕਾ ਨਿਵਾਸੀ ਖੜੇ ਨੇ, 6 ਸਾਲ ਪਹਿਲੇ ਜਦੋਂ ਆਪਾਂ ਕਾਉਂਸਲਰ ਦੀ ਟਰਮ 'ਚ ਹੈਗੇ ਸਾਂ, ਕਦੀ ਮੁਸ਼ਕਲ ਆਈ ਸੀ?
ਕਦੀ ਮੁਸ਼ਕਿਲ ਨਹੀਂ। ਕਦੀ ਮੁਸ਼ਕਿਲ ਨਹੀਂ ਆਈ।
ਇੱਕ ਫੋਨ ਕਰਦੇ ਹੋ ਕੰਮ ਹੁੰਦਾ ਸੀ। ਅੱਜ ਕਾਰਪੋਰੇਸ਼ਨ ਦੇ ਕੰਨਾਂ ਤੇ ਜੂੰ ਨਹੀਂ ਸਰਕਣ ਦੀ।
ਮਹੀਨਾ, ਡੇਢ ਮਹੀਨੇ ਹੀ।
ਉਧਰ ਵੇਖੋ।